ਜਿੰਨਾ ਚਿਰ ਮਨੁੱਖ ਦੇ ਅੰਦਰ ਹਉਮੈ ਦਾ ਨਿਵਾਸ ਰਹਿੰਦਾ ਹੈ, ਉਨਾ ਚਿਰ ਜੀਵ ਦੇ ਅੰਦਰ ਪਰਮਾਤਮਾ ਦਾ ਨਿਵਾਸ ਨਹੀਂ ਹੋ ਸਕਦਾ। ਭਗਤ ਰਵਿਦਾਸ ਜੀ ਦੀ ਬਾਣੀ ਨੂੰ ਜਦੋਂ ਅਸੀਂ ਪੜ੍ਹੀਏ ਤੇ ਭਗਤ ਜੀ ਸਾਨੂੰ ਸਮਝਾਉਂਦੇ ਨੇ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਹੇ ਪਰਮਾਤਮਾ, ਜਿੰਨਾ ਚਿਰ ਸਾਡੇ ਜੀਵਾਂ ਦੇ ਅੰਦਰ ਹਉਮੈ ਰਹਿੰਦੀ ਹੈ, ਉਨਾ ਚਿਰ ਸਾਡੇ ਅੰਦਰ ਪਰਮਾਤਮਾ ਦਾ ਵਾਸਾ ਨਹੀਂ ਹੁੰਦਾ। ਪਰ ਕਹਿੰਦੇ ਜਦੋਂ ਸਾਡੇ ਅੰਦਰੋਂ ਮੇਰੀ ਮਿਟ ਜਾਵੇ, ਮੈਂ ਮਿਟ ਜਾਵੇ, ਤੇ ਫਿਰ ਪਰਮਾਤਮਾ ਦਾ ਵਾਸਾ ਹੁੰਦਾ ਹੈ। ਸੰਸਾਰ ਦੇ ਵਿੱਚ ਇੱਕ ਮਾਂ ਤੇ ਪੁੱਤਰ ਦੀ ਕਹਾਣੀ ਹੈ। ਮਾਂ ਤੇ ਪੁੱਤਰ ਘਰ ਦੇ ਵਿੱਚ ਰਹਿੰਦੇ ਨੇ। ਪੁੱਤਰ ਨੇ ਵਿੱਦਿਆ ਦੀ ਪ੍ਰਾਪਤੀ ਕੀਤੀ, ਚੰਗੀ ਤਰੱਕੀ ਕਰ ਗਿਆ। ਜਦੋਂ ਕਾਰੋਬਾਰ ਦੇ ਵਿੱਚ ਪੈਰ ਧਰਿਆ, ਕਾਰੋਬਾਰ ਦੇ ਵਿੱਚ ਵੀ ਚੰਗਾ ਵਾਧਾ ਹੋਇਆ। ਇੱਕ ਸਮਾਂ ਐਸਾ ਆਇਆ ਕਿ ਬਹੁਤ ਸਾਰੀ ਧਨ ਤੇ ਦੌਲਤ ਕਮਾ ਲਈ, ਪਰ ਹੋਇਆ ਕੀ ਕਿ ਸਮੇਂ ਦੇ ਨਾਲ ਉਸ ਮਾਂ ਦਾ ਪੁੱਤਰ ਹੰਕਾਰੀ ਹੋ ਗਿਆ। ਉਸ ਨੂੰ ਹਉਮੈ ਆ ਗਈ ਕਿ ਮੇਰੇ ਕੋਲ ਤੇ ਧਨ ਹੈ, ਖੁੱਲ੍ਹੇ ਰੁਪਈਏ ਨੇ, ਮੈਨੂੰ ਹੁਣ ਕਿਸੇ ਦੀ ਕੀ ਲੋੜ। ਜਿਹੜਾ ਵੀ ਘਰ ਦੇ ਵਿੱਚ ਆਵੇ, ਉਸ ਮਾਂ ਦਾ ਪੁੱਤਰ ਉਹ ਕਿਸੇ ਦੇ ਨਾਲ ਚੰਗੇ ਤਰੀਕੇ ਦੇ ਨਾਲ ਗੱਲ ਨਾ ਕਰੇ। ਹੌਲੀ ਹੌਲੀ ਐਸਾ ਸਮਾਂ ਆ ਗਿਆ ਕਿ ਉਸ ਦੇ ਘਰ ਆਉਣੋਂ ਸਾਰੇ ਰਿਸ਼ਤੇਦਾਰ ਹਟ ਗਏ ਤੇ ਮਾਂ ਨੂੰ ਬੜਾ ਦੁੱਖ ਹੋਇਆ। ਮਾਂ ਸੋਚਦੀ ਹੈ ਕਿ ਜਦੋਂ ਸਾਡੇ ਘਰ ਗਰੀਬੀ ਸੀ, ਉਦੋਂ ਸਾਡੇ ਕੋਲ ਸਾਰੇ ਆਉਂਦੇ ਸਨ, ਕਿਉਂਕਿ ਮੇਰੇ ਪੁੱਤਰ ਦਾ ਰਵੱਈਆ ਉਦੋਂ ਚੰਗਾ ਸੀ, ਸੁਭਾਅ ਠੀਕ ਸੀ। ਮਾਂ ਨੂੰ ਆਪਣੇ ਪੁੱਤਰ ਦੀ ਫਿਕਰ ਹੋ ਗਈ ਕਿ ਇਸ ਨੂੰ ਕਿਵੇਂ ਸਮਝਾਇਆ ਜਾ ਸਕੇ। ਹੁਣ ਮਾਂ ਨੇ ਆਪਣੇ ਪੁੱਤਰ ਨੂੰ ਇਸ ਹਉਮੈ ਹੰਕਾਰ ਵਾਲੇ ਰੋਗ ਦੇ ਵਿੱਚੋਂ ਕੱਢਣ ਵਾਸਤੇ ਇੱਕ ਯਤਨ ਕੀਤਾ। ਜਦੋਂ ਪੁੱਤਰ ਇੱਕ ਦਿਨ ਕਾਰੋਬਾਰ ਕਰਨ ਚੱਲਿਆ ਤੇ ਘਰ ਤੋਂ ਬਾਹਰ ਨਿਕਲਿਆ ਹੈ, ਕੀ ਵੇਖਦਾ ਹੈ ਕਿ ਮਾਂ ਨੇ ਘਰ ਦੇ ਬਾਹਰ ਟੋਇਆ ਪੁੱਟਿਆ ਹੋਇਆ ਹੈ। ਡੂੰਘਾ ਟੋਇਆ ਪੁੱਟ ਕੇ ਇੱਕ ਅੱਗੇ ਛੋਟਾ ਜਿਹਾ ਪੰਘੂੜਾ ਰੱਖਿਆ ਹੋਇਆ ਤੇ ਮਾਂ ਨੂੰ ਆਖਦਾ, ਮਾਂ, ਮੈਨੂੰ ਲੱਗਦਾ ਤੁਸੀਂ ਕੁਝ ਸਮਝਾਉਣਾ ਚਾਹੁੰਦੇ ਹੋ। ਮਾਂ ਕਹਿੰਦੀ ਹੈ, ਪੁੱਤਰ, ਜਦੋਂ ਸਾਡੇ ਕੋਲ ਕੁਝ ਨਹੀਂ ਸੀ, ਇੰਨੀ ਧਨ ਤੇ ਦੌਲਤ ਨਹੀਂ ਸੀ, ਉਨਾ ਚਿਰ ਕਹਿੰਦੀ ਸਾਡੇ ਕੋਲ ਸਾਰੇ ਜਾਣੇ ਆਉਂਦੇ ਸਨ, ਸਾਡੇ ਘਰ ਦੇ ਵਿੱਚ ਖੁਸ਼ੀ ਸੀ। ਤੂੰ ਇੰਨੇ ਰੁਪਈਏ ਕਮਾ ਲਏ ਨੇ, ਇੰਨਾ ਧਨ ਕਮਾ ਲਿਆ, ਪਰ ਅੱਜ ਸਾਡੇ ਘਰ ਕੋਈ ਖੁਸ਼ ਹੋ ਕੇ ਆਉਂਦਾ ਨਹੀਂ। ਇੱਥੋਂ ਤੱਕ ਕਿ ਉਸ ਪੁੱਤਰ ਨੇ ਜਦੋਂ ਵਿਆਹ ਕਰਵਾਇਆ, ਆਪਣੀ ਮਾਂ ਨੂੰ ਵੀ ਆਪਣੇ ਘਰ ਤੋਂ ਵੱਖਰਿਆਂ ਕਰ ਦਿੱਤਾ ਸੀ। ਪਰ ਮਾਂ ਆਪਣੇ ਪੁੱਤ ਦਾ ਦੁੱਖ ਨਹੀਂ ਸੀ ਵੇਖ ਸਕਦੀ। ਮਾਂ ਨੇ ਸਮਝਾਉਣ ਵਾਸਤੇ ਡੂੰਘਾ ਜਿਹਾ ਟੋਆ ਪੁੱਟਿਆ, ਪਾਸ ਇੱਕ ਪੰਘੂੜਾ ਰੱਖ ਦਿੱਤਾ ਤੇ ਪੁੱਤਰ ਨੂੰ ਸਮਝਾਉਂਦੀ ਹੈ, ਕਹਿੰਦੀ, ਪੁੱਤਰ, ਇੱਕ ਸਮਾਂ ਉਹ ਸੀ ਜਦੋਂ ਤੂੰ ਪੰਘੂੜੇ ਦੇ ਵਿੱਚ ਬੈਠਾ ਹੋਇਆ ਸੀ ਤੇ ਤੇਰੇ ਕੋਲੋਂ ਇੰਨੀ ਸਮਰੱਥਾ ਨਹੀਂ ਸੀ ਕਿ ਮੈਂ ਆਪਣੇ ਹੱਥ ਦੇ ਨਾਲ ਤੇਰੇ ਨੱਕ ਤੇ ਬੈਠੀ ਹੋਈ ਮੱਖੀ ਨੂੰ ਉਡਾ ਸਕਾਂ। ਕਹਿੰਦੇ, ਇੱਕ ਸਮਾਂ ਉਹ ਵੀ ਆਵੇਗਾ ਕਿ ਤੂੰ ਇਸ ਕਬਰ ਦੇ ਵਿੱਚ ਪਿਆ ਹੋਵੇਂਗਾ ਤੇ ਇਸ ਕਬਰ ਦੇ ਵਿੱਚ ਜਦੋਂ ਤੇਰੇ ਸਰੀਰ ਨੂੰ ਕਹਿੰਦੇ ਕੀੜੇ ਤੇ ਮਕੌੜੇ ਖਾ ਜਾਣਗੇ, ਤਾਂ ਵੀ ਤੇਰੇ ਕੋਲ ਸਮਰੱਥਾ ਨਹੀਂ ਹੋਣੀ ਕਿ ਤੂੰ ਉਹਨਾਂ ਕੀੜਿਆਂ ਨੂੰ ਰੋਕ ਸਕੇ। ਇਸ ਕਰਕੇ ਮੈਂ ਪੁੱਤਰ ਤੈਨੂੰ ਸਮਝਾਉਂਦੀ ਹਾਂ ਕਿ ਜਿਹੜੀ ਹਉਮੈ ਦੇ ਵਿੱਚ ਤੂੰ ਪਿਆ ਹੋਇਆ ਹੈ, ਇਸ ਦਾ ਕੋਈ ਤੈਨੂੰ ਫਲ ਨਹੀਂ ਮਿਲਣਾ, ਤੂੰ ਸਮਾਂ ਨਾ ਵਿਅਰਥ ਕਰ। ਹਰੇਕ ਦੇ ਨਾਲ ਕਹਿੰਦੇ ਤੂੰ ਬੋਲ ਕਬੋਲ ਬੋਲ ਕੇ ਹਰੇਕ ਦੇ ਨਾਲ ਬਣੀ ਹੋਈ ਤੂੰ ਵਿਗਾੜ ਲਈ ਹੈ ਪੁੱਤਰ। ਕੇਵਲ ਤੇ ਕੇਵਲ ਜਿਹੜਾ ਤੇਰਾ ਜ਼ਿੰਦਗੀ ਦਾ ਸਫ਼ਰ ਹੈ, ਇਸ ਪੰਘੂੜੇ ਤੋਂ ਲੈ ਕਰਕੇ ਇਸ ਕਬਰ ਤੱਕ ਦਾ ਹੈ। ਇਸ ਕਰਕੇ ਮੈਂ ਤੈਨੂੰ ਸਮਝਾਉਂਦੀ ਹਾਂ ਕਿ ਤੂੰ ਇਹ ਹਉਮੈ ਵਾਲਾ ਜਿਹੜਾ ਰੋਗ ਹੈ, ਇਸ ਨੂੰ ਛੱਡ ਦੇ। ਗੁਰਬਾਣੀ ਦੇ ਅੰਦਰ ਵੀ ਜਦੋਂ ਅਸੀਂ ਬਾਣੀ ਪੜ੍ਹੀਏ ਤੇ ਬਚਨ ਆਉਂਦੇ ਹਨ, RAM ਸਿਮਰ ਪਛਤਾਹੇਗਾ ਮਨ। ਕਹਿੰਦੇ ਹੁਣ ਤੇਰੇ ਕੋਲ ਸਮਾਂ ਹੈ, RAM ਨਾਮ ਦਾ ਸਿਮਰਨ ਕਰ, ਹਰੀ ਨਾਮ ਦੇ ਨਾਲ ਜੁੜਨਾ ਕਰ। ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਹਨ, ਹੈ ਕੋਈ ਐਸਾ ਹਉਮੈ ਤੋਰੈ। ਕਹਿੰਦੇ ਸੰਸਾਰ ਵਿੱਚ ਕੋਈ ਐਸਾ ਮਨੁੱਖ ਹੋਵੇ ਜਿਹੜਾ ਕਹਿੰਦਾ ਹੋਵੇ ਕਿ ਮੈਂ ਹਉਮੈ ਦਾ ਤਿਆਗ ਕਰਨਾ ਹੈ, ਇਸ ਮੀਠੀ ਤੇ ਇਹੋ ਮਨ ਹੋਰੈ। ਕਹਿੰਦੇ ਇਹ ਹਉਮੈ ਦਾ ਰੋਗ ਇੱਕ ਮਿੱਠੇ ਰਸ ਵਰਗਾ ਹੈ। ਮਨੁੱਖ ਕਹਿੰਦੇ ਹਉਮੈ ਦੇ ਵਿੱਚ ਰਹਿ ਕੇ ਬੜਾ ਆਨੰਦ ਲੈਂਦਾ ਹੈ, ਪਰ ਸਤਿਗੁਰੂ ਜੀ ਬਾਣੀ ਅੰਦਰ ਸਾਨੂੰ ਸਮਝਾਉਂਦੇ ਕਿ ਜਿਹੜੀ ਹਉਮੈ ਹੈ, ਇਹ ਹਉਮੈ ਕਰਨੀ ਠੀਕ ਨਹੀਂ। ਸਾਰਾ ਕੁਝ ਦਿੱਤਾ ਹੋਇਆ ਤੇ ਸਾਨੂੰ ਪਰਮਾਤਮਾ ਦਾ ਹੈ। ਇਹ ਸਰੀਰ ਵੀ ਉਸ ਦੀ ਦੇਣ ਹੈ। ਇਸ ਸਰੀਰ ਦੇ ਨਾਲ ਤੇ ਮਨ ਦੀ ਤਾਕਤ ਦੇ ਨਾਲ, ਸੋਚਣ ਸ਼ਕਤੀ ਦੇ ਨਾਲ ਕਮਾਇਆ ਹੋਇਆ ਧਨ ਵੀ ਜਿਹੜਾ, ਉਹ ਵੀ ਪਰਮਾਤਮਾ ਦਾ ਹੈ।